ਸਲੋ ਜੀ, ਬਾਰਾਂ ਸੌ ਦਾ ਸੂਟ ਲੈ ਜਾਓ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਉਹ ਦੋ ਹਜ਼ਾਰ ਵਾਲਾ ਲਹਿੰਗਾ ਲੈ ਜਾਓ ਸੱਤ ਸੌ ਰੁਪਏ ਦਾ। ਜਿਹੜਾ ਬਾਜ਼ਾਰ ਦਾ ਰੇਟ ਪੰਤਾਲੀ ਸੌ, ਸ਼ਰਾਰਾ ਸੂਟ ਲੈ ਜਾਓ ਸਿਰਫ ਪੰਦਰਾਂ ਸੌ ਰੁਪਏ ਦਾ। ਛੇ ਹਜ਼ਾਰ ਦੀ ਫਰਾਕ ਲੈ ਜਾਓ ਸਿਰਫ ਦੋ ਹਜ਼ਾਰ ਰੁਪਏ ਦੀ। ਉਹ ਲਾ ਦੀ ਸੇਲ, ਲੁੱਟ ਲਓ ਮੇਲਾ, ਹੱਲਾ ਬੋਲ। Matu Shree Dastar, ਬੁੱਟਰ ਰੋਡ Qadian. ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਦੇਣ ਲੈਣ ਵਾਲਾ ਕੱਪੜਾ ਕੌਡੀਆਂ ਦੇ ਭਾਅ ਕਰਤਾ, ਸੱਤ ਸੌ ਰੁਪਏ ਦਾ ਸੂਟ ਕਰਤਾ ਸਿਰਫ ਸੱਤ ਸੌ ਰੁਪਏ ਦਾ।
ਹੁਣ ਲੱਗ ਗਿਆ ਮੇਲਾ, ਚੱਕੋ ਜੀ ਸੂਟਾਂ ਤੇ, ਵਿਆਹਾਂ ਸ਼ਾਦੀਆਂ ਪਾਰਟੀਆਂ ਦੇ। ਹੁਣ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦੇ ਮਿਲਦੇ, ਚੱਕੋ ਸਾਢੇ ਸੱਤ ਸੱਤ ਸੌ ਰੁਪਏ ਦੇ।
ਉਹ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ ਲੱਖ ਲੱਖ ਰੁਪਏ ਦਾ ਕੱਪੜਾ, ਉਹ ਸਾਡੇ ਕੋਲ ਆ ਜਾਓ, ਇੱਕ ਲੱਖ ਵਾਲਾ ਕੱਪੜਾ ਲੈ ਜਾਓ ਸਿਰਫ ਚਾਲੀ ਹਜ਼ਾਰ ਦਾ।
ਚਾਚੀਆਂ, ਤਾਈਆਂ, ਭੂਆ, ਮਾਮੀਆਂ ਖੁਸ਼ ਕਰ ਦੇਣੇ ਆ ਇੱਕ ਓਏ ਚੱਕੋ ਨੈਚੁਰਲ ਕਰੇਵ ਦੇ ਸੂਟ ਅੱਧ ਭਾਅ 'ਚ ਕਰਦੇ, ਅੱਧ ਭਾਅ 'ਚ।
ਚਾਹੇ ਔਰਗੈਂਜ਼ਾ ਲੈ ਜਾਓ, ਸ਼ਿਮਰ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਉਹ ਪਹੁੰਚਿਆਂ ਨੇ ਵੀ ਕੰਮ ਕੀਤਾ ਦੇਖੋ, ਮੈਂ ਕਿਹਾ ਧਮਾਲਾਂ ਪੈਣਗੀਆਂ ਪੂਰੀਆਂ। ਕੋਈ ਕਹਿੰਦਾ ਪੰਜ ਹਜ਼ਾਰ, ਕੋਈ ਕਹਿੰਦਾ ਪੈਂਤੀ ਸੌ, ਕੋਈ ਕਹਿੰਦਾ ਚਾਰ ਹਜ਼ਾਰ, ਲੈ ਜਾਓ ਸਿਰਫ ਬਾਰਾਂ ਸੌ ਪਝੱਤਰ ਰੁਪਏ ਦਾ ਸੂਟ, ਕਾਲਾ ਸ਼ਾਹ ਕਾਲਾ। ਮੈਂ ਕਿਹਾ ਨਜ਼ਾਰੇ ਪੂਰੇ ਆਉਣਗੇ, ਸੂਟ ਬੁਲਬੁਲ ਦੇ ਬੱਚੇ ਵਰਗੇ ਦਵਾਂਗੇ, ਰੇਟ ਮਿੱਟੀ ਦੇ ਭਾਅ ਦਵਾਂਗੇ।
ਸਭ ਤੋਂ ਵਧੀਆ ਰੈੱਡ ਸੂਟ ਜਿਹੜਾ ਬਾਜ਼ਾਰਾਂ 'ਚ ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ, ਚੱਕੋ ਪੰਜ ਹਜ਼ਾਰ ਦੇ ਵਿੱਚ ਲੈ ਜਾਓ।
ਆਹ ਦੇਖੋ, ਮਿੱਟੀ ਦੇ ਭਾਅ ਕਰਤੇ, ਮਿੱਟੀ ਦੇ ਭਾਅ, ਪੰਦਰਾਂ ਪੰਦਰਾਂ ਸੌ ਰੁਪਈਆ ਰੇਟ ਕਰਤਾ, ਪੰਦਰਾਂ ਪੰਦਰਾਂ ਸੌ ਰੁਪਈਆ। ਚਾਹੇ ਬਲੈਕ ਲੈ ਜਾਓ, ਰੈੱਡ ਲੈ ਜਾਓ, ਸ਼ਰਾਰੇ ਗਰਾਰੇ ਲੈ ਜਾਓ, ਗੌਨ ਲੈ ਜਾਓ, ਡਰੈਸਾਂ ਲੈ ਜਾਓ। ਆਹ ਦੇਖੋ ਜੀ, ਵਿਆਹ ਵਾਲੀ ਕੁੜੀ ਲਈ ਸੂਟ ਦੇ ਰਹੇ ਆ, ਦਾਜਬਰੀ ਵਾਲੇ ਸੂਟ, ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਲਿਸ਼ਕੋਰੇ ਮਾਰਦੇ, ਚੰਮ ਚੰਮ ਕਰਦੇ ਸੂਟ। ਜਿਹੜਾ ਬਾਜ਼ਾਰ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਲੈਣਾ ਦਾਜਬਰੀ ਦਾ, ਅੱਸੀ ਹਜ਼ਾਰ ਦੇਵਾਂਗੇ ਇਦਾਂ ਦੇ ਕੱਪੜੇ ਦੇ।
ਲਾਹੌਰ ਪਾਕਿਸਤਾਨੀ ਲਾਹੌਰੀ ਸੂਟ ਭਾਜੀ ਮੈਂ ਕਹਿੰਦਾ ਦੁਕਾਨਾਂ ਤੇ ਮਿਲਦਾ ਨਹੀਂ ਆ। Matu Shree Dastar ਦੇ ਆਮ ਪਏ ਆ ਜਿਹੜੇ ਵੀਹ ਵੀਹ ਹਜ਼ਾਰ ਦੇ ਮਿਲਦੇ ਆ, ਚੱਕੋ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਦੇ ਵਿੱਚ ਲੈ ਜਾਓ ਚੱਕੋ।
ਇਹ ਤੁਹਾਨੂੰ ਅਸੀਂ ਦਿਖਾਇਆ ਟ੍ਰੇਲਰ। ਸਾਡੇ ਕੋਲ ਦੋ ਢਾਈ ਸੌ ਤਿੰਨ ਸੌ ਤੋਂ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਸਲੋ ਜੀ, ਬਾਰਾਂ ਸੌ ਦਾ ਸੂਟ ਲੈ ਜਾਓ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਉਹ ਦੋ ਹਜ਼ਾਰ ਵਾਲਾ ਲਹਿੰਗਾ ਲੈ ਜਾਓ ਸੱਤ ਸੌ ਰੁਪਏ ਦਾ। ਜਿਹੜਾ ਬਾਜ਼ਾਰ ਦਾ ਰੇਟ ਪੰਤਾਲੀ ਸੌ, ਸ਼ਰਾਰਾ ਸੂਟ ਲੈ ਜਾਓ ਸਿਰਫ ਪੰਦਰਾਂ ਸੌ ਰੁਪਏ ਦਾ। ਛੇ ਹਜ਼ਾਰ ਦੀ ਫਰਾਕ ਲੈ ਜਾਓ ਸਿਰਫ ਦੋ ਹਜ਼ਾਰ ਰੁਪਏ ਦੀ। ਉਹ ਲਾ ਦੀ ਸੇਲ, ਲੁੱਟ ਲਓ ਮੇਲਾ, ਹੱਲਾ ਬੋਲ। Matu Shree Dastar, ਬੁੱਟਰ ਰੋਡ Qadian. ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਦੇਣ ਲੈਣ ਵਾਲਾ ਕੱਪੜਾ ਕੌਡੀਆਂ ਦੇ ਭਾਅ ਕਰਤਾ, ਸੱਤ ਸੌ ਰੁਪਏ ਦਾ ਸੂਟ ਕਰਤਾ ਸਿਰਫ ਸੱਤ ਸੌ ਰੁਪਏ ਦਾ ਸੂਟ।
ਉਹ ਚੱਕੋ ਜੀ ਲੁੱਟ ਲਓ ਮੇਲਾ, ਹੁਣ ਲੱਗ ਗਿਆ ਮੇਲਾ, ਚੱਕੋ ਜੀ ਸੂਟਾਂ ਤੇ, ਵਿਆਹਾਂ ਸ਼ਾਦੀਆਂ ਪਾਰਟੀਆਂ ਦੇ। ਹੁਣ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦੇ ਮਿਲਦੇ, ਚੱਕੋ ਸਾਢੇ ਸੱਤ ਸੱਤ ਸੌ ਰੁਪਏ ਦੇ। ਓਏ ਵਰਕ ਚੈੱਕ ਕਰ ਲਓ, ਲੱਦਿਆ ਪਿਆ ਸੂਟ, ਘੇਰੇ ਤੇ ਕਿੰਨਾ ਵਧੀਆ ਕੰਮ ਕੀਤਾ। ਓਏ ਕਾਰੀਗਰ ਦੀਆਂ ਅੱਖਾਂ ਰਹਿ ਗਈਆਂ, ਚੀਜ਼ਾਂ ਬਣ ਗਈਆਂ ਇੱਕ ਤੋਂ ਇੱਕ।
ਆਹ ਦੇਖੋ ਜੀ, ਰੰਗ ਕਿੰਨੇ ਸੋਹਣੇ, ਡਿਜ਼ਾਈਨ ਕਿੰਨੇ ਸੋਹਣੇ, ਸਰਵੌਸਕੀ ਦੇ ਕੀਤੇ ਕੰਮ। ਉਹ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ ਲੱਖ ਲੱਖ ਰੁਪਏ ਦਾ ਕੱਪੜਾ, ਉਹ ਸਾਡੇ ਕੋਲ ਆ ਜਾਓ, ਇੱਕ ਲੱਖ ਵਾਲਾ ਕੱਪੜਾ ਲੈ ਜਾਓ ਸਿਰਫ ਚਾਲੀ ਹਜ਼ਾਰ ਦਾ। ਪੱਚੀ ਸੌ ਰੁਪਏ ਵਾਲਾ ਸੂਟ ਕਰਤਾ ਇੱਕ ਹਜ਼ਾਰ ਰੁਪਏ ਦਾ। ਚੱਕ ਲਓ ਜੀ ਚੱਕ,
ਚਾਚੀਆਂ, ਤਾਈਆਂ, ਭੂਆ, ਮਾਮੀਆਂ ਖੁਸ਼ ਕਰ ਦੇਣੇ ਆ ਇੱਕ। ਓਏ ਚੱਕੋ ਨੈਚੁਰਲ ਕਰੇਵ ਦੇ ਸੂਟ, ਅੱਧ ਭਾਅ ਕਰਦੇ, ਅੱਧ ਭਾਅ 'ਚ। ਉਹ ਲੋਕੀ ਸੀਜ਼ਨ ਕੱਢੇ ਤੋਂ ਸੇਲ ਲਾਉਂਦੇ ਆ, ਹਰਦੀਪ ਭਾਜੀ ਮਾਤੂ ਸ਼੍ਰੀ ਬੁੱਟਰ ਨੇ ਸੀਜ਼ਨ ਦੇ ਵਿੱਚ ਹੀ ਸੇਲ ਲਾਤੀ।
ਆਏ ਹਾਏ ਹਾਏ ਹਾਏ, ਉਹ ਲੈ ਆਂਦੇ, ਲੈ ਆਂਦੇ, ਲੈ ਆਂਦੇ, ਉਹ ਬੁਲਬੁਲ ਦੇ ਬੱਚੇ ਵਰਗੇ ਸੂਟ ਲੈ ਆਂਦੇ। ਚਾਹੇ ਔਰਗੈਂਜ਼ਾ ਲੈ ਜਾਓ, ਸ਼ਿਮਰ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਉਹ ਪਹੁੰਚਿਆਂ ਨੇ ਵੀ ਕੰਮ ਕੀਤਾ ਦੇਖੋ, ਮੈਂ ਕਿਹਾ ਧਮਾਲਾਂ ਪੈਣਗੀਆਂ ਪੂਰੀਆਂ। ਕੋਈ ਕਹਿੰਦਾ ਪੰਜ ਹਜ਼ਾਰ, ਕੋਈ ਕਹਿੰਦਾ ਪੈਂਤੀ ਸੌ, ਕੋਈ ਕਹਿੰਦਾ ਚਾਰ ਹਜ਼ਾਰ। ਲੈ ਜਾਓ ਸਿਰਫ ਬਾਰਾਂ ਸੌ ਪਝੱਤਰ ਰੁਪਏ ਦਾ ਸੂਟ, ਬਾਰਾਂ ਸੌ ਪਝੱਤਰ ਦਾ ਸੂਟ, ਦੁਪੱਟਾ ਵੀ ਨਾਲ ਹੈਵੀ।
ਆਹ ਚੱਕੋ ਜੀ, ਗਲਾਸ ਸ਼ਿਮਰ ਦਾ ਬੁਟੀਕ ਪੀਸ ਆ ਗਿਆ, ਪਹੁੰਚੇ ਵਰਕ ਸਲਵਾਰ ਤੇ ਬਹੁਤ ਸੋਹਣਾ ਕੰਮ, ਬਾਟਮ ਘੈਂਟ ਤੇ ਬਾਜੂ ਜ਼ਬਰਦਸਤ। ਉਹ ਜਦੋਂ ਜ਼ਬਰਦਸਤ ਸੂਟ, ਓਏ ਫੋਟੋਆਂ ਬੁਟੀਕਾਂ ਵਾਲੇ ਸੂਟ ਭਾਜੀ ਇਹ ਬਾਜ਼ਾਰਾਂ 'ਚ ਤਿੰਨ ਹਜ਼ਾਰ ਤੋਂ ਘੱਟ ਨਹੀਂ ਜੇ ਮਿਲਦੇ। ਓਏ ਪੱਚੀ ਸੌ ਰੁਪਏ ਦਾ ਕਰਤਾ, ਪੰਜ ਸੌ ਰੁਪਿਆ ਹੋਲਸੇਲ ਰੇਟ ਚੱਕਦਾ। ਚੱਕੋ ਜੀ ਪੱਚੀ ਸੌ ਦਾ।
ਦੇਖੋ ਜੀ, ਰੇਟ ਵੀ ਲਿਖ ਲਿਖ ਕੇ ਲਾਤਾ, ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ, ਕਿਉਂਕਿ ਲੁੱਟ ਕਰਤੀ ਜਮਾਂ ਹੀ ਬੰਦ। ਉਹ ਨਾ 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 ਨਾ, ਉਹ ਕੋਈ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕੋਈ ਮੋਹਾਲੀ ਜਾਣ ਦੀ ਲੋੜ ਨਹੀਂ, ਬਟਾਲੇ ਜਾਣ ਦੀ ਲੋੜ ਨਹੀਂ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ। ਓਏ ਆ ਜਾਓ Qadian 'ਚ, ਆ ਜਾਓ Qadian 'ਚ, ਬੁੱਟਰ ਰੋਡ Qadian 'ਚ। ਮੈਂ ਕਹਿੰਦਾ ਨਜ਼ਾਰੇ ਬੰਨ ਦਿਆਂਗੇ।
Red, maroon, magenta party wear suit, ਵਿਆਹ ਸ਼ਾਦੀ ਵਾਲੇ ਸੂਟ ਜਿਹੜੇ ਮਰਜ਼ੀ ਲੈ ਜਾਓ। ਓਏ ਜਿਹੜਾ ਰੰਗ ਪਾਉਂਦਾ ਬਲੈਕ ਛੇਤੀ ਜਾਂਦਾ ਵਲੈਤ। ਕਹਿੰਦੇ ਜਿਹੜੇ ਵਲੈਤੋਂ ਆਏ ਆ ਭੈਣ ਭਰਾ, ਉਹਨਾਂ ਲਈ ਐਨ ਆਰ I taste ਲੈ ਕੇ ਆ ਗਿਆ, ਬਰੀਕ ਕੰਮ ਲੈ ਕੇ ਆ ਗਿਆ, ਸਭ ਤੋਂ ਵੱਧ ਪਸੰਦ ਕਰਨ ਵਾਲੇ ਸੂਟ।
ਦੇਖੋ ਜੀ, ਕਾਲਾ ਸ਼ਾਹ ਕਾਲਾ ਜੀ, ਕਾਲਾ ਸ਼ਾਹ ਕਾਲਾ ਆ ਗਿਆ, ਕਾਲਾ ਸ਼ਾਹ ਕਾਲਾ। ਮੈਂ ਕਿਹਾ ਨਜ਼ਾਰੇ ਪੂਰੇ ਆਉਣਗੇ, ਸੂਟ ਬੁਲਬੁਲ ਦੇ ਬੱਚੇ ਵਰਗੇ ਦਵਾਂਗੇ, ਰੇਟ ਮਿੱਟੀ ਦੇ ਭਾਅ ਦਵਾਂਗੇ।
ਚਾਹੇ ਲਖਨਊ ਦਾ ਸੂਟ, ਚਾਹੇ ਬਰੇਲੀ ਦਾ ਸੂਟ, ਚਾਹੇ ਲੁਧਿਆਣੇ ਦਾ ਟੇਸਟ, ਜਿਹੜਾ ਮਰਜ਼ੀ ਲੈ ਲਓ ਜੀ ਟੌਪ ਕਲਾਸ ਤੇ। ਓਏ ਚੈਲੰਜ ਕਰ ਦਿੰਨੇ ਆ, ਚੈਲੰਜ ਕਰਦੇ ਆ, ਜੋ ਰੇਟ Matu Shree Dastar ਬੁੱਟਰ ਰੋਡ Qadian ਦੇ ਰਹਿਣਾ, ਪੰਜਾਬ 'ਚ ਕਿਸੇ ਫੈਕਟਰੀ ਵਾਲੇ ਤੋਂ ਰੇਟ ਨਹੀਂ ਦੇ ਹੋਣੇ, ਕਿਉਂਕਿ Matu Shree Dastar ਭਾਜੀ ਨਾ ਹੋਲਸੇਲਰਾਂ ਤੋਂ ਕੱਪੜਾ ਲੈਂਦਾ, ਨਾ ਡੀਲਰਾਂ ਤੋਂ ਕੱਪੜਾ ਲੈਂਦਾ, ਨਾ ਦੁਕਾਨਦਾਰਾਂ ਤੋਂ, ਸਿੱਧਾ ਮਿੱਲਾਂ ਦੇ ਮਿੱਲਾਂ ਤੋਂ ਚੱਕ ਕੇ ਲਿਆਨੇ, ਮਿੱਲਾਂ ਤੋਂ ਕੱਪੜਾ।
ਦੇਖੋ ਜੀ, ਫਰਵਰੀ ਮਹੀਨੇ 'ਚ ਵਿਆਹ ਹੀ ਬਹੁਤ ਆ। ਕੈਨੇਡਾ ਤੋਂ ਵੀ ਤੁਸੀਂ ਆ ਚੁੱਕੇ ਹੋ, ਇੰਗਲੈਂਡ ਤੋਂ ਵੀ ਆ ਚੁੱਕੇ ਹੋ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਵੀ ਆ ਚੁੱਕੇ ਹੋ। ਉਹ ਇੱਕ ਵਾਰੀ ਮੇਰੇ ਕਹੇ ਤੇ ਆ ਜਾਓ, ਲੁੱਟਾਂ ਬਹੁਤ ਹੋਣੀਆਂ। ਐਨਾ ਨਹੀਂ ਭੈਣਾਂ ਦੇ ਤਾਂ ਫਾਇਦੇ ਬਹੁਤ ਹੋ ਰਿਹਾ। ਤੁਹਾਡੀ ਟੇਸਟ ਦੇ ਸੂਟ ਰੇਟ ਘੱਟ ਦੇ ਵਿੱਚ, ਵੈਰਾਈਟੀ ਵੱਧ, ਜੇ ਕੋਈ ਦੇ ਸਕਦਾ ਤੇ Matu Shree Dastar ਬੁੱਟਰ ਰੋਡ Qadian ਹੀ ਦੇ ਸਕਦਾ।
ਚੱਕੋ ਭਾਜੀ ਚੱਕੋ, ਐਨ ਆਰ I ਭੈਣ ਭਰਾਵਾਂ ਦੀ ਪਹਿਲੀ ਪਸੰਦ ਰੈੱਡ ਸੂਟ, ਹੈਵੀ ਹੋਵੇ ਪਰ ਕੰਮ ਹਲਕਾ ਹੋਵੇ। ਲਓ ਜੀ, ਆਹ ਲੈ ਕੇ ਆ ਗਏ ਸੂਟ, ਸਭ ਤੋਂ ਵਧੀਆ ਰੈੱਡ ਸੂਟ ਜਿਹੜਾ ਬਾਜ਼ਾਰਾਂ 'ਚ ਵੀਹ ਪੱਚੀ ਹਜ਼ਾਰ ਤੋਂ ਘੱਟ ਨਹੀਂ, ਚੱਕੋ ਪੰਜ ਹਜ਼ਾਰ ਦੇ ਵਿੱਚ ਲੈ ਜਾਓ। ਆਹ ਮਜੰਟਾ ਕਲਰ ਦੇਖੋ ਜੀ, ਪੂਰਾ ਪੈਨਲ ਵਾਲਿਆ ਸ਼ਾਨਦਾਰ ਸੂਟ, ਨੈਚੁਰਲ ਕਰੇਵ ਤੇ ਵਰਕ। ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਸੂਟ ਦੇਖਣ ਨੂੰ ਨਹੀਂ ਮਿਲਣੇ, ਪਰ Matu Shree Dastar. ਓਏ ਗੱਲ ਸੁਣ ਲਓ, ਬੁੱਟਰ ਰੋਡ Qadian ਅੰਕਲ ਓਮ ਆ ਵੀਡੀਓ ਦੇ ਜ਼ਰੀਏ ਮੈਂ ਕਹਿੰਦਾ ਜਿਹੜੀ ਐਡ ਪਾ ਰਹੇ ਨਾ, ਲੋਕੀ ਨਹੀਂ ਪਾਉਂਦੇ ਡਰਦੇ ਕਿਤੇ ਸੂਟਾਂ ਦੇ ਪਾ ਦਈਏ ਰੇਟ ਤੇ ਗਾਹਕ ਕਿਤੇ ਸੂਟ ਦੇਖ ਕੇ ਹੀ ਨਾ ਭੱਜ ਜਾਵੇ। ਓਏ ਚੈਲੰਜ ਕਰਕੇ ਛਾਤੀਆਂ ਠੋਕ ਠੋਕ ਕਹਿੰਦੇ ਆ, ਆ ਵੈਰਾਈਟੀਆਂ ਦਿਖਾਉਂਦੇ ਆ ਤੁਹਾਨੂੰ। ਓਏ ਕੋਈ ਦੇ ਕੇ ਦਿਖਾਵੇ ਮਾਈ ਦਾ ਲਾਲ ਕੋਈ ਦਸ ਹਜ਼ਾਰ ਦੇ ਵਿੱਚ ਆ ਸੂਟ, ਆਜੋ ਕਰਾਂ ਦੀ। ਆ
ਉਹ ਦੇਖੋ ਜੀ, ਤੁਹਾਨੂੰ ਅਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਵੀ ਦੇਵਾਂਗੇ। ਆਹ ਦੇਖੋ, ਮਿੱਟੀ ਦੇ ਭਾਅ ਕਰਤੇ, ਮਿੱਟੀ ਦੇ ਭਾਅ ਪੰਦਰਾਂ ਪੰਦਰਾਂ ਸੌ ਰੁਪਈਆ ਰੇਟ ਕਰਤਾ, ਪੰਦਰਾਂ ਪੰਦਰਾਂ ਸੌ ਰੁਪਈਆ। ਚਾਹੇ ਬਲੈਕ ਲੈ ਜਾਓ, ਰੈੱਡ ਲੈ ਜਾਓ, ਸ਼ਰਾਰੇ ਗਰਾਰੇ ਲੈ ਜਾਓ, ਗੌਨ ਲੈ ਜਾਓ, ਡਰੈਸਾਂ ਲੈ ਜਾਓ, ਅਨਾਰਕਲੀਆਂ ਲੈ ਜਾਓ, ਉਹ ਫਰੋਕਾਂ ਲੈ ਜਾਓ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਦੇਵਾਂਗੇ। ਰੇਟ ਬਾਜ਼ਾਰ ਨਾਲੋਂ ਕਰਦੇ ਆ ਬਹੁਤ ਸਾਰੇ ਘੱਟ, ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ ਰੁਪਏ ਦੀ ਅਨਾਰਕਲੀ ਵਿਕਦੀ। ਦੇਖੋ, ਫਰੰਟ ਹੈਵੀ, ਬੈਕ ਹੈਵੀ। ਸਾਡਾ ਰੇਟ ਕੀ ਆ ਦੇਖ ਲਓ, ਸਤਾਹਠ ਸੌ ਪੰਜਾਹ ਰੁਪਏ ਦੀ ਦੇਵਾਂਗੇ ਜਿਹੜੀ ਪੰਦਰਾਂ ਹਜ਼ਾਰ ਦੀ ਬਾਜ਼ਾਰ 'ਚ ਵਿਕਦੀ ਆ।
ਆਹ ਚੱਕੋ ਜੀ, ਪੈਸਟਲ ਚਾਰਟ ਦੀ ਡਿਮਾਂਡ ਕਰਦੇ ਆ। ਲਓ ਜੀ, ਪੈਸਟਲ ਚਾਰਟ ਵੀ ਆ ਗਿਆ। ਹੁਣ ਤੁਸੀਂ ਕੀ ਕਹਿੰਦੇ ਹੋ, ਮੈਂ ਇੱਧਰ ਜਾਵਾਂ ਕਿ ਇੱਧਰ ਜਾਵਾਂ, ਮੈਂ ਲੁੱਟੀ ਨਾ ਜਾਵਾਂ, ਉਹ ਮੈਨੂੰ ਬਾਜ਼ਾਰ ਵਾਲੇ ਦੁਕਾਨਦਾਰ ਭਾਈ ਲੁੱਟ ਨਾ ਲੈਣ। ਓਏ ਚੱਕੋ ਜੀ, ਉਹ ਨਵੇੜ ਹੀ ਦਿੰਨੇ ਵੀ ਕੰਮ ਆ। ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ, ਇੱਥੇ ਲੁੱਟ ਨਹੀਂ ਹੋਣੀ। ਬੱਟਾ ਰੋਡ Qadian ਆ ਜਾਓ। ਓਏ ਚਾਹੇ ਬਟਾਲੇ ਵਾਲੇ ਪਾਸੋਂ ਆਉਣਾ, ਟਾਂਡੇ, ਦਸੂਹਾ, ਮੁਕੇਰੀਆਂ ਵਾਲੇ ਪਾਸੇ ਆਣਾ, ਜਮਾਂ ਸੰਨ ਦੇ ਵਿੱਚ ਬੈਠੇ, ਸੈਂਟਰ ਦੇ ਵਿੱਚ ਤੁਹਾਡੇ ਫਾਇਦੇ ਕਰਨ ਵਾਸਤੇ।
ਆਹ ਦੇਖੋ ਜੀ, ਵਿਆਹ ਵਾਲੀ ਕੁੜੀ ਲਈ ਸੂਟ ਦੇ ਰਹੇ ਆ, ਦਾਜਬਰੀ ਵਾਲੇ ਸੂਟ, ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਲਿਸ਼ਕੋਰੇ ਮਾਰਦੇ, ਚੰਮ ਚੰਮ ਕਰਦੇ ਸੂਟ। ਜਿਹੜਾ ਬਾਜ਼ਾਰ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਲੈਣਾ ਦਾਜਬਰੀ ਦਾ, ਅੱਸੀ ਹਜ਼ਾਰ ਦੇਵਾਂਗੇ ਇਦਾਂ ਦੇ ਕੱਪੜੇ ਦੇ। ਉਹ ਜਿਹੜੀ ਕੁੜੀ ਦਾ ਵਿਆਹ ਜਦੋਂ ਸਹੁਰੇ ਘਰ ਜਾਣਾ ਹਨਾ, ਪਤਾ ਲੱਗੂਗਾ ਵੀ ਵਾਹ ਕਿਆ ਕਿਸੇ ਸਰਦਾਰ ਬਾਪ ਦੀ ਧੀ ਆਈ ਆ। ਧੀ ਦੀ ਵੀ ਟੌਰ, ਬਾਪ ਦੀ ਵੀ ਟੌਰ। ਸਿਆਣੇ ਵੀ ਕਹਿੰਦੇ ਆ, ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਓਏ ਸੂਟਾਂ ਨਾਲ ਹੀ ਦੁਨੀਆ ਆ, ਕਹਿੰਦੇ ਸੂਟਾਂ ਨਾਲ। ਉਹ ਪੇਟੀ 'ਚ ਪਏ ਨੋਟ ਨਹੀਂ ਕੰਮ ਆਉਣੇ, ਉਹ ਬੈਂਕ 'ਚ ਐਫ ਡੀਆਂ ਕਰਾਈਆਂ ਨਹੀਂ ਕੰਮ ਆਉਣੀਆਂ, ਕੰਮ ਉਹੀ ਆਉਣਾ ਜੋ ਪੈਸਾ ਤੁਸੀਂ ਆਪਣੇ ਤੇ ਲਾ ਲਿਆ। ਸੋ ਮਤਲਬ ਓਏ ਹੋਏ ਹੋਏ ਹੋਏ।
ਭਾਜੀ ਪਾਕਿਸਤਾਨ ਦੇ ਕਰਾਚੀ ਸ਼ਹਿਰ ਦਾ ਸੂਟ ਆ ਗਿਆ। ਆਹ ਦੁਪੱਟਾ ਚੈੱਕ ਕਰ ਲਓ ਭਾਜੀ।
ਅੱਛਾ
ਓਏ ਇੰਟਰਨੈਸ਼ਨਲ ਸੌਦੇ ਵੇਚੀਦੇ ਆ, ਲੋਕਲ ਹੀ ਨਹੀਂ ਵੇਚੀਦੇ। ਬੰਬੇ ਤੇ ਦਿੱਲੀ ਤੋਂ ਅਸੀਂ ਮਾਲ ਚੱਕਦੇ ਹੀ ਆ, ਪਰ ਪਾਕਿਸਤਾਨ 'ਚ ਜਿਹੜੇ ਫੇਮਸ ਸੂਟ ਆ ਕਰਾਚੀ ਸ਼ਹਿਰ ਦਾ, ਉਹ ਪੀਸ ਤੁਹਾਨੂੰ ਦਿਖਾ ਰਹੇ ਆ। ਆ ਨੀਚੇ ਚੈੱਕ ਕਰੋ ਲਾਹੌਰ ਦਾ, ਲਾਹੌਰ ਪਾਕਿਸਤਾਨੀ ਲਾਹੌਰੀ ਸੂਟ ਭਾਜੀ ਮੈਂ ਕਹਿੰਦਾ ਦੁਕਾਨਾਂ ਤੇ ਮਿਲਦਾ ਨਹੀਂ। ਆ Matu Shree Dastar ਦੇ ਆਮ ਪਏ ਆ ਜਿਹੜੇ ਵੀਹ ਵੀਹ ਹਜ਼ਾਰ ਦੇ ਮਿਲਦੇ ਆ, ਚੱਕੋ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਦੇ ਵਿੱਚ ਲੈ ਜਾਓ। ਚੱਕੋ ਜੀ।
ਦੇਖੋ ਜੀ, ਸੋਨੇ ਵਾਂਗ ਜੜੇ ਪਏ ਆ, ਸਿਲਵਰ ਵਰਕ ਹੋਇਆ, ਕਲਰ ਬੜਾ ਸੋਹਣਾ। ਇਦਾਂ ਦੀਆਂ ਚੀਜ਼ਾਂ ਲੈਣੀਆਂ ਤੇ ਆ ਜਾਓ Matu Shree Dastar। ਇਹ ਤੁਹਾਨੂੰ ਅਸੀਂ ਦਿਖਾਇਆ ਟ੍ਰੇਲਰ। ਸਾਡੇ ਕੋਲ ਦੋ ਢਾਈ ਸੌ ਤਿੰਨ ਸੌ ਤੋਂ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਆਹ ਦੇਖੋ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆ ਰਹੇ ਆ, ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ, ਫਾਇਦੇ ਹੋ ਰਹੇ ਆ ਵੱਡੇ।
ਵੱਧ ਤੋਂ ਵੱਧ ਆ ਜਾਓ, ਪੈਸੇ ਬਚਾ ਲਓ ਤੇ ਸੋਨੇ ਵਰਗੇ ਸੂਟ ਲੈ ਜਾਓ ਤੁਸੀਂ ਆ ਕੇ।
ਆਹ ਚੱਕੋ ਜੀ, ਸੇਲਾਂ ਭਰਮਾਰ ਲਾਤੀਆਂ। ਸੂਟ ਚੈੱਕ ਕਰ ਲਓ, ਜਿੱਦਾਂ ਦੇ ਮਰਜ਼ੀ ਲੈ ਲਓ, ਢੇਰੀਆਂ ਦੇ ਢੇਰੀਆਂ ਲਾਤੀਆਂ। ਆਹ ਪਾਸੇ ਢੇਰੀ ਲਾਤੀ ਆ, ਇਧਰਲੇ ਪਾਸੇ ਢੇਰੀ ਲਾਤੀ ਆ। ਓਏ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਉਧਰ ਚੈੱਕ ਕਰ ਲਓ ਭਾਜੀ, ਉਧਰ ਕੈਮਰਾ ਮਾਰ ਕੇ ਦਿਖਾ ਦਿਓ। ਆਹ ਸਾਰਾ ਮਾਲ ਅਸੀਂ ਸੇਲਾਂ ਦੇ ਵਿੱਚ ਦੇਣਾ। ਦੇਖੋ ਜੀ, ਆ ਜਾਓ ਹੁਣ, ਇਹਦੇ ਵਿੱਚ ਚਾਹੇ ਲਖਨਊ ਦੇ ਪੀਸ ਲੈਣੇ, ਚਾਹੇ ਕਢਾਈ ਵਾਲੇ ਪੀਸ ਲੈਣੇ ਆ। ਓਏ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤੀ ਸੇਲ, ਭਰੇ ਸੀਜ਼ਨ 'ਚ ਸੇਲ ਲਾਤੀ। ਲੋ ਜੀ ਕਰੋ, ਹੁਣ ਕਿਹੜਾ ਦੇ ਦੂਗਾ? ਐਦੂ ਵੱਧ ਕੀ ਕਰਦੀ, ਹੋਰ ਕੀ ਚਾਹੀਦਾ?
ਹੋਰ ਕੁਛ ਨਹੀਂ ਚਾਹੀਦਾ ਲੋਕਾਂ ਨੂੰ, ਐਡਰੈਸ ਚਾਹੀਦਾ, ਉਹ ਦੱਸ ਦਿੰਨੇ ਆ। ਬੁੱਟਰ ਰੋਡ Qadian, Matu Shree Dastar ਦੇ ਸਟੋਰ ਤੇ ਉਹਨਾਂ ਨੰਬਰ ਸਕਰੀਨ ਤੇ ਆ, ਜੇ ਕੋਈ ਗੱਲ ਕਰਨੀ ਤਾਂ ਫੋਨ ਤੇ ਗੱਲ ਕਰ ਲਿਓ। ਆ ਜਾਓ, ਵੱਡੇ ਫਾਇਦੇ, ਵੱਡੀਆਂ ਆਫਰਾਂ ਤੁਹਾਡੀਆਂ ਇੱਥੇ ਲੱਗ ਗਈਆਂ ਆ, ਫਾਇਦੇ ਬਹੁਤ ਹੋਣੇ ਆ। ਹੋਰ ਕਿਤੇ ਨਾ ਜਾਓ, Matu Shree Dastar, ਬੁੱਟਰ ਰੋਡ Qadian ਆਓ। ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਤੁਸੀਂ ਇਸ ਨੰਬਰ ਤੇ।